ਦੇਖੋ, ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ, ਜੋ ਕਿ ਅਸੀਂ ਬਹੁਤ ਜਲਦੀ ਭੁੱਲ ਜਾਂਦੇ ਹਾਂ। ਸਾਡੇ ਕੋਲ ਥੋੜ੍ਹਾ ਪੈਸਾ ਆ ਜੇ, ਸਾਡਾ ਦਿਮਾਗ ਖਰਾਬ ਹੋ ਜਾਂਦਾ। ਸਾਡੇ ਕੋਲ ਅੱਛੀ ਪੋਸਟ ਆ ਜੇ ਤਾਂ ਅਸੀਂ ਆਪਣੇ ਦੂਜੇ ਬੰਦੇ ਨੂੰ ਸਮਝਦੇ ਹੀ ਕੋਈ ਨਹੀਂ ਵੀ ਅਸੀਂ ਪਤਾ ਨਹੀਂ ਰਾਜੇ ਬਣ ਗਏ ਹਾਂ। ਤੋ ਇਹ ਜਿਹੜੀ ਨਾ, ਇਹ ਬੜਾ ਵੱਡਾ ਵੀਕ ਪੁਆਇੰਟ ਹੈ ਮੇਰੇ ਹਿਸਾਬ ਦੇ ਨਾਲ। ਤੋ ਸਾਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਮੈਂ ਤੁਹਾਨੂੰ ਦੱਸਦਾ, ਮੈਂ ਆਫਿਸ ਜਾਂਦਾ ਆਪਣੇ, ਤੇ ਅੱਜ ਵੀ ਮੈਂ ਜਿੱਥੇ ਆਫਿਸ ਬੈਠਾਂਗਾ ਤਾਂ ਮੇਰਾ ਜਿਹੜਾ ਡਰਾਅਰ ਹੈ ਨਾ, ਮੈਂ ਜਾ ਕੇ ਪਹਿਲਾਂ ਡਰਾਅਰ ਕੱਢਦਾ, ਉੱਥੇ ਮੇਰਾ ਆਇਡੈਂਟੀਟੀ ਕਾਰਡ ਪਿਆ ਹੋਇਆ ਜਿੱਥੇ ਲਿਖਿਆ ਕਿ 392 ਰੁਪਏ ਮੇਰੀ ਜਿਹੜੀ ਤਨਖਾਹ ਪਹਿਲੀ ਸੀ ਮੇਰੀ, ਉਹ ਕਾਰਡ ਮੇਰਾ ਪਿਆ। ਔਰ ਉਹ ਕਾਰਡ ਕੱਢ ਕੇ ਮੈਂ ਦੇਖਦਾ, ਫਿਰ ਮੈਂ ਸੋਚਦਾ ਕਿ ਦੇਖ, ਜਿਹੜੀ ਤੇਰੀ ਔਕਾਤ ਹੈ ਇੱਥੇ ਕਰਕੇ ਹੈ, ਇੱਥੇ ਰਹਿ, ਇਸ ਤੋਂ ਉੱਤੇ ਜਾਏਗਾ ਤਾਂ ਫਿਰ ਤੂੰ ਧੋਖਾ ਖਾਏਗਾ। ਤੋ ਇਸ ਕਰਕੇ ਨਾ ਆਪਾਂ ਆਪਣੇ ਪਿਛੋਕੜ ਨੂੰ ਨਾ ਭੁੱਲੀਏ, ਆਪਣੀ ਔਕਾਤ 'ਚ ਰਹਿ ਕੇ ਕੰਮ ਕਰੀਏ, ਨਾ ਭੁੱਲੀਏ ਕਿ ਅਸੀਂ ਪਿੱਛੇ ਕੀ ਸੀ, ਕਿੱਥੋਂ ਉੱਠ ਕੇ ਆਏ ਹਾਂ। ਅੱਜ ਰੱਬ ਨੇ ਦਿੱਤਾ ਹੈ ਨਾ, ਤੇ ਇਸ ਲਈ ਨਹੀਂ ਦਿੱਤਾ ਕਿ ਤੁਸੀਂ ਸੱਤੇ ਪੁਸ਼ਤਾਂ ਕਰਨੀਆਂ। ਤੁਸੀਂ ਦੱਸਦੇ ਆ ਨਾ, ਇਹ ਮੇਰੇ ਜੀ, ਮੈਂ, ਮੇਰੇ ਬੱਚੇ, ਫਿਰ ਉਹਨਾਂ ਦੇ ਬੱਚੇ। ਅਸੀਂ ਸੋਚਦੇ ਹਾਂ ਕਿ ਯਾਰ, ਲੋਕੀ ਵੀ ਕਹਿੰਦੇ ਆ, ਦੇਖੋ ਜੀ ਇੰਨਾ ਕਮਾ ਗਿਆ ਕਿ ਸੱਤ ਪੁਸ਼ਤਾਂ ਖਾਣ ਤੇ ਮੁੱਕੇਗਾ ਨਹੀਂ। ਉਹ ਕੀ ਫਾਇਦਾ, ਕਿਹਨੇ ਦੇਖੀਆਂ ਸੱਤ ਪੁਸ਼ਤਾਂ? ਤੁਸੀਂ ਜੋ ਕਮਾ ਰਹੇ ਹੋ, ਤੁਹਾਨੂੰ ਜਿੰਨੀ ਲੋੜ ਆ ਆਪਣੇ ਕੋਲ ਰੱਖੋ। ਉਸ ਤੋਂ ਬਾਅਦ ਜਿਹੜਾ ਐਕਸਟਰਾ ਪੈਸਾ ਹੈ, ਉਹ ਮੇਰੇ ਨਾਲ ਸਾਰੇ ਐਗਰੀ ਹੋਣਗੇ, ਮੈਂ ਇਹ ਗੱਲ ਕਹਿੰਦਾ ਹੁੰਦਾ ਹਮੇਸ਼ਾ ਕਿ ਤੁਸੀਂ ਸ਼ਾਮ ਨੂੰ ਅੱਖਾਂ ਬੰਦ ਕਰਕੇ ਬੈਠੋ, ਇੱਕ ਵਾਰ ਸੋਚੋ ਵੀ ਜੋ ਮੈਂ ਕਮਾ ਲਿਆ, ਜਿੰਨੀਆਂ ਮੇਰੀਆਂ ਕੋਠੀਆਂ, ਜਿੰਨੀਆਂ ਮੇਰੀਆਂ ਗੱਡੀਆਂ, ਜਿੰਨੀਆਂ ਮੇਰੀਆਂ FDR ਮੇਰੀਆਂ, ਜਿੰਨੀਆਂ ਮੇਰੀ ਜ਼ਮੀਨਾਂ ਮੈਂ ਇਕੱਠੀਆਂ ਕਰੀ ਬੈਠਾ, ਨਾਲ ਤਾਂ ਨਹੀਂ ਜਾਣਾ, ਸਭ ਨੂੰ ਪਤਾ ਹੈ, ਲੇਕਿਨ ਫਿਰ ਵੀ ਅਸੀਂ ਜੱਫਾ ਪਾ ਕੇ ਬੈਠੇ ਹੋਏ ਹਾਂ।